ਪੁੱਤ ਦੀ ਮੌਤ ਹੋ ਜਾਂਦੀ ਹੈ ਤੇ ਨੂੰਹ ਕਿਤੇ ਹੋਰ ਵਿਆਹੀ ਜਾਂਦੀ ਹੈ ਤੇ ਦਾਦੀ ਆਪਣੇ ਪੋਤੇ ਨੂੰ ਇਹ ਗੱਲ ਦਾ ਝੂਠ ਬੋਲਦੀ ਹੈ ਕਿ ਤੇਰੀ ਮਾਂ ਮਰ ਚੁੱਕੀ ਹੈ। ਫੇਰ 20-22 ਸਾਲ ਬਾਅਦ ਉਹ ਪੁੱਤ ਆਪਣੀ ਮਾਂ ਨੂੰ ਕਿਵੇਂ ਲੱਭਦਾ ਤੇ ਕਿਹੜੇ ਹਾਲਾਤਾਂ 'ਚ ਉਹ ਮਾਂ ਹੁੰਦੀ ਆ, ਇਸ ਕਹਾਣੀ ਤੇ ਗੱਲਬਾਤ ਕਰਾਂਗੇ। ਇਹ ਕਹਾਣੀ ਇੱਕ ਛੋਟੇ ਜਿਹੇ ਮੱਧ ਵਰਗੀ ਪਰਿਵਾਰ ਦੀ ਕਹਾਣੀ ਆ, ਜਿਹਦੇ ਵਿੱਚ ਮਾਂ ਪਿਓ ਤੇ ਉਹਨਾਂ ਦਾ ਪੁੱਤ ਦਰਸ਼ਨ ਹੁੰਦਾ। ਸੁੱਖਾਂ ਸੁੱਖ ਕੇ ਇਹ ਇੱਕ ਪੁੱਤ ਲਿਆ ਹੁੰਦਾ ਘਰ ਦੇ ਵਿੱਚ, ਪਰ ਅੰਤਾਂ ਦੀ ਗਰੀਬੀ ਹੁੰਦੀ ਹੈ। ਇਹ ਪਰਿਵਾਰ ਦਿਹਾੜੀ ਮਜ਼ਦੂਰੀ ਕਰਕੇ ਖੇਤੀਬਾੜੀ ਵੀ ਕਰਦਾ ਤੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦਾ ਸੀ। ਆਈ ਚਲਾਈ ਚੱਲਦੀ ਸੀ ਇਹ ਪਰਿਵਾਰ ਦੀ। ਜਦੋਂ ਪੁੱਤ ਜਵਾਨ ਹੋਇਆ ਤਾਂ ਘਰ ਦੇ ਇਹ ਸੋਚਣ ਲੱਗੇ ਤੇ ਪੁੱਤ ਨੂੰ ਵੀ ਇਹ ਫਿਕਰ ਪੈ ਗਈ ਕਿ ਪਹਿਲਾਂ ਮੇਰੇ ਬਾਪ ਨੇ ਦਿਹਾੜੀਆਂ ਕੀਤੀਆਂ, ਮਜ਼ਦੂਰੀਆਂ ਕੀਤੀਆਂ, ਅੱਧੇ ਕਿੱਲੇ ਤੇ ਤਾਂ ਗੁਜ਼ਾਰਾ ਨਹੀਂ ਹੋਣਾ। ਤਾਂ ਉਹ ਮੁੰਡਾ ਵੀ ਇਹ ਸੋਚਣ ਲੱਗ ਜਾਂਦਾ ਕਿ ਮੈਂ ਕਿਉਂ ਨਾ ਬਾਹਰ ਨੂੰ ਚਲਿਆ ਜਾਵਾਂ। ਬਾਹਰ ਕਿਸੇ ਵੱਡੇ ਮੁਲਕ ਉਹ ਇਸ ਕਾਰਨ ਕਰਕੇ ਨਹੀਂ ਜਾਂਦਾ ਕਿ ਪੈਸੇ ਇੰਨੇ ਹੈ ਨਹੀਂਗੇ। ਪਰਿਵਾਰ ਦੇ ਕੋਲੇ ਜ਼ਮੀਨ ਪਹਿਲਾਂ ਹੀ ਥੋੜੀ ਸੀ, ਤਾਂ ਦਰਸ਼ਨ ਆਪਣੀ ਜ਼ਮੀਨ ਗਹਿਣੇ ਰੱਖਦਾ ਜਿਹੜੀ ਥੋੜੀ ਮੋਟੀ ਹੁੰਦੀ ਆ, ਉਹਦੇ ਚੋਂ ਆਪਣੇ ਦੁਬਈ ਲਈ ਵੀ ਪੈਸੇ ਜੋੜਦਾ ਤੇ ਫੇਰ ਉਹੀ ਪੈਸਿਆਂ ਚੋਂ ਆਪਣਾ ਘਰ-ਬਾਰ ਵੀ ਚੰਗਾ ਬਣਾਉਂਦਾ ਤੇ ਦਰਸ਼ਨ ਦੁਬਈ ਚਲਿਆ ਜਾਂਦਾ। ਫਿਰ ਉਹ ਜਦੋਂ ਦੁਬਈ ਰਹਿੰਦਾ ਤੇ ਦੁਬਈ ਤੋਂ ਜਦੋਂ ਵਾਪਸ ਆਉਂਦਾ ਥੋੜੇ ਸਮੇਂ ਲਈ, ਤਾਂ ਉਹਦੇ ਮਾਂ-ਪਿਓ ਇੱਕ ਕੁੜੀ ਲੱਭ ਲੈਂਦੇ ਆ ਕਿ ਤੇਰਾ ਹੁਣ ਵਿਆਹ ਕਰਕੇ ਫੇਰ ਤੋਰਨਾ ਤੈਨੂੰ, ਕਿਉਂਕਿ ਉੱਥੇ ਠੀਕ ਠਾਕ ਕਮਾਈ ਦਰਸ਼ਨ ਕਰਨ ਲੱਗ ਗਿਆ ਸੀ। ਦਰਸ਼ਨ ਦਾ ਵਿਆਹ ਚਰਨਜੀਤ ਦੇ ਨਾਲ ਹੁੰਦਾ। ਇੱਕ ਮਾਂ-ਪਿਓ ਨੇ ਜਿਹਨੇ ਸਾਰੀਆਂ ਸਦਰਾਂ, ਆਸਾਂ, ਉਮੀਦਾਂ ਉਹ ਬੱਚੇ ਤੇ ਲਾਈਆਂ ਹੋਣ, ਤੰਗੀਆਂ ਤੁਰਸ਼ੀਆਂ ਦੇ ਨਾਲ ਜਵਾਕ ਪਾਲਿਆ ਹੋਵੇ, ਤੇ ਬੱਚਾ ਜਦੋਂ ਕਾਬਲ ਨਿਕਲਦਾ, ਆਪਣੇ ਘਰ-ਬਾਰ ਦੇ ਹਾਲਾਤ ਠੀਕ ਕਰਦਾ, ਤਾਂ ਮਾਂ-ਪਿਓ ਨੂੰ ਮਾਣ ਹੁੰਦਾ। ਤੇ ਦਰਸ਼ਨ ਦੀ ਮਾਂ ਨੂੰ ਤੇ ਉਹਦੇ ਪਿਓ ਨੂੰ ਬੜਾ ਮਾਣ ਸੀ ਦਰਸ਼ਨ ਤੇ, ਤੇ ਆਪਣੀ ਨੂੰਹ ਦਾ ਵੀ ਬਹੁਤ ਮੋਹ ਕਰਦੇ ਸੀ ਉਹ। ਥੋੜੇ ਸਮੇਂ ਬਾਅਦ ਹੀ ਦਰਸ਼ਨ ਦੇ ਘਰੇ ਔਲਾਦ ਹੁੰਦੀ ਹੈ, ਇੱਕ ਪੁੱਤ। ਦਰਸ਼ਨ ਦੀ ਮਾਂ ਨੂੰ ਇਹ ਗੱਲ ਦਾ ਬਹੁਤ ਮਾਣ ਹੁੰਦਾ ਤੇ ਫੁੱਲੀ ਨਹੀਂ ਸਮਾਉਂਦੀ ਹੁੰਦੀ ਕਿ ਮੇਰੇ ਘਰੇ ਪੋਤਾ ਹੋਇਆਗਾ। ਤੇ ਆਪਣੀ ਨੂੰਹ ਚਰਨਜੀਤ ਦਾ ਦਰਸ਼ਨ ਦੀ ਮਾਂ ਬਹੁਤ ਕਰਦੀ ਹੁੰਦੀ ਆ। ਤਾਂ ਇਹ ਪਰਿਵਾਰ ਨੂੰ ਐਸੀ ਨਜ਼ਰ ਲੱਗਦੀ ਆ ਕਿ ਪਹਿਲਾਂ ਇਹ ਪਰਿਵਾਰ ਗਰੀਬੀ ਚੋਂ ਨਿਕਲਿਆ ਹੁੰਦਾ, ਫੇਰ ਇੱਕ ਘੜੀ ਇਹ ਪਰਿਵਾਰ ਦੇ ਉੱਤੇ ਐਸੀ ਆਉਂਦੀ ਆ ਕਿ ਦਰਸ਼ਨ ਦੁਬਈ ਦੇ ਵਿੱਚ ਬਿਲਡਿੰਗਾਂ ਬਣਾਉਣ ਦਾ ਕੰਮ ਕਰਦਾ ਹੁੰਦਾ। ਇੱਕ ਦਿਨ ਉਹਦੇ ਨਾਲ ਐਸਾ ਹਾਦਸਾ ਹੁੰਦਾ ਦੁਬਈ ਦੇ ਵਿੱਚ ਕਿ ਉਹਦੀ ਮੌਤ ਹੋ ਜਾਂਦੀ ਆ। ਘਰ ਦੇ ਵਿੱਚ ਛੋਟਾ ਜਿਹਾ ਬੱਚਾ ਤੇ ਇੱਕੋ ਜੀ ਘਰ ਦਾ ਕਮਾਉਣ ਵਾਲਾ, ਜਿਹਦੇ ਤੇ ਘਰਦਿਆਂ ਨੇ ਸਾਰੀਆਂ ਆਸਾਂ ਸਦਰਾਂ ਲਾਤੀਆਂ, ਉਹਨੂੰ ਬਾਹਰ ਭੇਜਿਆ। ਹੁਣ ਜਦੋਂ ਇਹ ਲੱਗਿਆ ਕਿ ਜ਼ਿੰਦਗੀ ਸੁਖਾਲੀ ਹੋ ਗਈ, ਤਾਂ ਉਹ ਇਕਲੌਤੇ ਪੁੱਤ ਦੀ ਵੀ ਮੌਤ ਹੋ ਗਈ। ਦਰਸ਼ਨ ਦੀ ਮੌਤ ਹੋ ਗਈ। ਜਦੋਂ ਦਰਸ਼ਨ ਦੀ ਲਾਸ਼ ਪੰਜਾਬ ਵਾਪਸ ਪਿੰਡ ਆਉਂਦੀ ਆ, ਤਾਂ ਘਰਦਿਆਂ ਦਾ ਕੋਈ ਹੀਲਾ ਨਹੀਂ ਹੁੰਦਾ। ਉਹ ਮਾਂ ਜਿਹੜੀ ਨੇ ਸੁੱਖਾਂ ਸੁੱਖ ਸੁੱਖ ਕੇ ਪੁੱਤ ਦੇਖਿਆ, ਫਿਰ ਹੁਣ ਪੋਤਾ ਆ ਗਿਆ ਸੀ, ਉਹ ਖੁਸ਼ੀਆਂ ਉਹਦੀਆਂ ਵਾਂਝੀਆਂ ਹੀ ਰਹਿ ਗਈਆਂ। ਘਰ ਖਾਲੀ ਹੋ ਗਿਆ ਪੁੱਤ ਬਿਨਾਂ। ਘਰ ਦੇ ਵਿੱਚ ਕਮਾਉਣ ਵਾਲਾ ਕੋਈ ਸਹਾਰਾ ਨਹੀਂ ਰਿਹਾ। ਹੁਣ ਘਰ ਦੇ ਵਿੱਚ ਦਰਸ਼ਨ ਦੀ ਪਤਨੀ, ਦਰਸ਼ਨ ਦੀ ਮਾਂ ਤੇ ਦਰਸ਼ਨ ਦਾ ਬਾਪ ਸੀ। ਦਰਸ਼ਨ ਦਾ ਬਾਪ ਵੀ ਬਜ਼ੁਰਗ ਹੋ ਗਿਆ ਸੀ। ਤਾਂ ਨੂੰਹ ਨੂੰ ਜਦੋਂ ਭੋਗ ਤੋਂ ਬਾਅਦ ਇਹ ਪੁੱਛਿਆ ਜਾਂਦਾ ਕਿ ਹੁਣ ਕਿਵੇਂ ਕਰਨਾ ਧੀਏ, ਉਹਦੇ ਪੇਕੇ ਵਾਲੇ ਵੀ ਪੁੱਛਦੇ ਆ, ਸਾਰੇ ਬਹਿੰਦੇ ਆ, ਤਾਂ ਦਰਸ਼ਨ ਦੀ ਘਰ ਵਾਲੀ ਚਰਨਜੀਤ ਉਸ ਵਕਤ ਇਹ ਕਹਿੰਦੀ ਹੈ ਕਿ ਮੈਂ ਆਪਣੇ ਸੱਸ ਸਹੁਰੇ ਨੂੰ ਛੱਡ ਕੇ ਨਹੀਂ ਜਾਣਾ। ਮੈਨੂੰ ਇਹਨਾਂ ਨੇ ਕਦੇ ਪਿਆਰ 'ਚ ਤੋਟ ਆਉਣ ਹੀ ਨਹੀਂ ਦਿੱਤੀ, ਮੈਨੂੰ ਕਦੇ ਇਹ ਲੱਗੀ ਨਹੀਂ ਕਿ ਇਹ ਮੇਰੇ ਸੱਸ ਸਹੁਰਾ ਨੇ, ਮੈਂ ਇੱਥੋਂ ਨਹੀਂ ਜਾਣਾ ਹੈਗਾ।
ਉਹ ਆਪਣੇ ਪਰਿਵਾਰ ਵਾਲਿਆਂ ਨੂੰ ਜਵਾਬ ਦੇ ਦਿੰਦੀ ਆ। ਤਾਂ ਇਸ ਗੱਲ ਦਾ ਦਰਸ਼ਨ ਦੇ ਮਾਂ-ਬਾਪ ਵੀ ਮਾਣ ਕਰਦੇ ਆ ਕਿ ਸਾਡੀ ਘਰ ਦੀ ਇੱਜ਼ਤ ਘਰ 'ਚ ਹੀ ਰਹਿ ਗਈ ਤੇ ਸਾਡੀ ਨੂੰਹ ਨੇ ਸਾਡੇ ਬਾਰੇ ਇੰਨਾ ਸੋਚਿਆ। ਪਰਿਵਾਰ ਕੋਲੇ ਜ਼ਮੀਨ ਥੋੜੀ ਸੀ, ਉਹ ਵੀ ਗਹਿਣੇ ਪਈ ਸੀ। ਤਾਂ ਚਰਨਜੀਤ ਨੇ ਇਹ ਸੋਚਿਆ ਕਿ ਸਾਡੀ ਜ਼ਮੀਨ ਗਹਿਣੇ ਪਈ ਹੈ, ਘਰ ਦੀ ਆਈ ਚਲਾਈ ਲਈ ਕੁਛ ਤਾਂ ਕਰਨਾ ਪਊਗਾ। ਤਾਂ ਦਰਸ਼ਨ ਦੀ ਘਰ ਵਾਲੀ ਚਰਨਜੀਤ ਲੋਕਾਂ ਦੇ ਕੱਪੜੇ ਸਿਉਣੇ ਸ਼ੁਰੂ ਕਰ ਦਿੰਦੀ ਆ ਘਰ ਦੀ ਆਈ ਚਲਾਈ ਲਈ। ਉਹ ਆਪਣੇ ਸੱਸ ਸਹੁਰੇ ਲਈ ਦਰਸ਼ਨ ਬਣ ਕੇ ਕੰਮ ਕਰਦੀ ਆ, ਘਰ ਦਾ ਗੁਜ਼ਾਰਾ ਉਵੇਂ ਤੋਰਦੀ ਆ ਕਿ ਕੋਈ ਤੋਟ ਨਾ ਆਵੇ ਮੇਰੇ ਪੁੱਤ ਨੂੰ ਵੀ ਤੇ ਮੇਰੇ ਸੱਸ ਸਹੁਰੇ ਨੂੰ ਵੀ। ਫਿਰ ਉਸ ਤੋਂ ਬਾਅਦ ਥੋੜਾ ਸਮਾਂ ਬੀਤਦਾ ਕਿ ਦਰਸ਼ਨ ਦੇ ਪਿਓ ਦੀ ਵੀ ਮੌਤ ਹੋ ਜਾਂਦੀ ਹੈ। ਘਰ ਦੇ ਵਿੱਚ ਨੂੰਹ ਸੱਸ ਰਹਿ ਜਾਂਦੀਆਂ ਨੇ ਤੇ ਘਰ ਦੇ ਵਿੱਚ ਦਰਸ਼ਨ ਦਾ ਬੇਟਾ ਨਵਰਾਜ ਜਿਹੜਾ ਛੋਟਾ ਹੀ ਹੁੰਦਾ ਹਲੇ। ਤਾਂ ਫਿਰ ਸੱਸ ਇਹ ਸੋਚਦੀ ਹੈ ਕਿ ਜੇਕਰ ਮੇਰੀ ਨੂੰਹ ਨੇ ਘਰੋਂ ਪੈਰ ਪੱਟ ਲਿਆ, ਜੇ ਕਦੇ ਇਹਨੇ ਇਹ ਸੋਚ ਲਿਆ ਕਿ ਮੇਰਾ ਇੱਥੇ ਹੈ ਹੀ ਕੌਣ, ਮੈਂ ਆਪਣਾ ਬਾਲ ਬੱਚਾ ਲੈ ਕੇ ਮੇਰੀ ਜ਼ਿੰਦਗੀ ਬਹੁਤ ਪਈ ਹੈ ਅੱਗੇ, ਮੈਂ ਕਿਤੇ ਹੋਰ ਵੀ ਵਸ ਸਕਦੀ ਹਾਂ। ਤਾਂ ਚਰਨਜੀਤ ਦੀ ਸੱਸ ਇਹ ਸੋਚਦੀ ਹੈ ਕਿ ਕਿਉਂ ਨਾ ਮੈਂ ਆਪਣੇ ਪੇਕੇ ਜਾ ਕੇ ਆਪਣਾ ਭਤੀਜਾ ਲੈ ਆਵਾਂ ਤੇ ਆਪਣੇ ਭਤੀਜੇ ਦੇ ਲੜ ਆਪਣੀ ਨੂੰਹ ਨੂੰ ਲਾ ਦਾਂ। ਚਰਨਜੀਤ ਦੀ ਸੱਸ ਆਪਣੀ ਨੂੰਹ ਨੂੰ ਆਪਣੇ ਭਤੀਜੇ ਦੇ ਲੜ ਲਾ ਦਿੰਦੀ ਹੈ। ਉਹ ਭਤੀਜੇ ਦਾ ਨਾਮ ਤਰਲੋਕ ਹੁੰਦਾ। ਤਰਲੋਕ ਇੱਥੇ ਆ ਕੇ ਰਹਿਣ ਲੱਗ ਜਾਂਦਾ ਤੇ ਘਰ ਫਿਰ ਆਬਾਦ ਹੋ ਜਾਂਦਾ। ਤਰਲੋਕ ਠੇਕੇ ਤੇ ਜ਼ਮੀਨ ਲੈ ਕੇ ਪਿੰਡ 'ਚ ਵਾਹੀ ਕਰਦਾ, ਖੇਤੀਬਾੜੀ ਕਰਦਾ ਤੇ ਚਰਨਜੀਤ ਲੋਕਾਂ ਦੇ ਕੱਪੜੇ ਸਿਉਂ ਕੇ ਘਰ ਦਾ ਗੁਜ਼ਾਰਾ ਕਰ ਰਹੀ। ਜ਼ਿੰਦਗੀ ਚੰਗੀ ਹੋ ਜਾਂਦੀ ਆ। ਫਿਰ ਉਸ ਤੋਂ 2 ਸਾਲਾਂ ਬਾਅਦ ਹੀ ਇਹ ਪਰਿਵਾਰ ਨਾਲ ਇੱਕ ਫੇਰ ਵੱਡਾ ਹਾਦਸਾ ਹੁੰਦਾ। ਜਿਵੇਂ ਚਰਨਜੀਤ ਦੇ ਕਰਮਾਂ 'ਚ ਸੁੱਖ ਲਿਖੇ ਨਹੀਂ ਹੁੰਦਾ, ਤਾਂ ਤਰਲੋਕ ਦੀ ਵੀ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਆ ਤੇ ਇਹ ਘਰ ਫੇਰ ਖਾਲੀ ਦਾ ਖਾਲੀ। ਫੇਰ ਚਰਨਜੀਤ ਦੀ ਸੱਸ ਇਹ ਸੋਚਦੀ ਆ ਕਿ ਸ਼ਾਇਦ ਮੇਰੀ ਨੂੰਹ ਹੀ ਕਲਹਿਣੀ ਆ, ਇਹਨੇ ਸਾਡਾ ਘਰ ਪੱਟਤਾ। ਤਾਂ ਫੇਰ ਜਦੋਂ ਤਰਲੋਕ ਦੇ ਭੋਗ ਤੇ ਵੀ ਇਕੱਠ ਹੁੰਦਾ ਤਾਂ ਉਸ ਵਕਤ ਵੀ ਚਰਨਜੀਤ ਨੂੰ ਪੁੱਛਿਆ ਜਾਂਦਾ ਉਹਦੇ ਪੇਕੇ ਪਰਿਵਾਰ ਦੇ ਵੱਲੋਂ ਵੀ ਧੀਏ ਹੁਣ ਕੀ ਕਰੀਏ, ਪਹਿਲਾਂ ਤੇਰੀ ਜ਼ਿੱਦ ਸੀ ਕਿ ਮੈਂ ਇਹੀ ਘਰੇ ਰਹਿਣਾ, ਹੁਣ ਇਹ ਘਰ ਦੇ ਵਿੱਚ ਤਾਂ ਬਚੀ ਕੋਈ ਨਹੀਂ। ਚਰਨਜੀਤ ਦਾ ਫਿਰ ਵੀ ਜਵਾਬ ਹੁੰਦਾ ਕਿ ਮੈਂ ਇੱਥੇ ਹੀ ਰਹੂੰਗੀ ਮੇਰੀ ਸੱਸ ਕੋਲ, ਮੇਰਾ ਬੱਚਾ ਜਵਾਨ ਹੋ ਰਿਹਾ, ਮੇਰਾ ਬੱਚਾ ਵੱਡਾ ਹੋ ਰਿਹਾ, ਮੈਂ ਇਹਦੇ ਸਹਾਰੇ ਜ਼ਿੰਦਗੀ ਕੱਢ ਲੂੰਗੀ। ਪਰ ਚਰਨਜੀਤ ਦੀ ਸੱਸ ਉਸ ਵਕਤ ਇਹ ਕਹਿੰਦੀ ਹੈ ਕਿ ਨਹੀਂ, ਮੈਂ ਨਹੀਂ ਇਹਨੂੰ ਰੱਖਣਾ, ਮੇਰੇ ਕੋਲੇ ਪੋਤਾ ਹੈਗਾ, ਮੈਂ ਮੇਰੇ ਪੋਤੇ ਨੂੰ ਰੱਖ ਲੂੰ, ਤੁਸੀਂ ਆਪਣੀ ਨੂੰ ਜਿੱਥੇ ਮਰਜ਼ੀ ਵਿਆਹੋ। ਚਰਨਜੀਤ ਨੂੰ ਇਹ ਗੱਲ ਤੋੜ ਕੇ ਰੱਖ ਦਿੰਦੀ ਹੈ। ਚਰਨਜੀਤ ਇਹ ਸੋਚਦੀ ਹੈ ਕਿ ਮੈਂ ਕੀ ਸੋਚਦੀ ਹਾਂ ਤੇ ਮੇਰੀ ਸੱਸ ਕੀ ਗੱਲਾਂ ਕਰ ਰਹੀ ਹੈ। ਤਾਂ ਜਿਹੜੇ ਵਿੱਚ ਪਏ ਰਿਸ਼ਤੇਦਾਰ ਹੁੰਦੇ ਆ, ਚਰਨਜੀਤ ਦੀ ਸੱਸ ਉਹਨਾਂ ਨੂੰ ਵੀ ਕਹਿ ਦਿੰਦੀ ਹੈ ਕਿ ਮੈਂ ਇਹਨੂੰ ਆਪਣੇ ਘਰੇ ਨਹੀਂ ਰੱਖਣੀ, ਮੈਨੂੰ ਮੇਰਾ ਪੋਤਾ ਦਵਾ ਦਿਓ, ਸਾਡਾ ਖੂਨ ਰਹੂਗਾ, ਖੂਨ ਜਵਾਨ ਹੋਊਗਾ, ਮੈਂ ਆਪਣੇ ਪੋਤੇ ਨੂੰ ਵੀ ਵਿਆਹ ਲੂੰਗੀ ਅੱਗੇ, ਮੈਂ ਇਹਦੇ ਸਹਾਰੇ ਜ਼ਿੰਦਗੀ ਕੱਢ ਲੂੰਗੀ। ਤਾਂ ਫਿਰ ਇਹੀ ਫੈਸਲਾ ਹੁੰਦਾ। ਚਰਨਜੀਤ ਨੂੰ ਚਰਨਜੀਤ ਦੇ ਪੇਕੇ ਨਾਲ ਲੈ ਜਾਂਦੇ ਆ ਤੇ ਚਰਨਜੀਤ ਦਾ ਪੁੱਤ ਦਾਦੀ ਕੋਲ ਹੀ ਛੱਡ ਦਿੱਤਾ ਜਾਂਦਾ। ਜਦੋਂ ਚਰਨਜੀਤ ਆਪਣੇ ਪੁੱਤ ਤੋਂ ਵਿਛੜਦੀ ਆ ਤਾਂ ਚਰਨਜੀਤ ਦਾ ਹਾਲ ਇਹ ਹੁੰਦਾ ਕਿ ਰਾਤ ਨੂੰ ਉਹਨੇ ਉੱਠ-ਉੱਠ ਕੇ ਰੋਣਾ, ਉਹਨੂੰ ਆਪਣੇ ਪੁੱਤ ਦੀ ਯਾਦ ਆਉਣੀ। ਤਾਂ ਫਿਰ ਚਰਨਜੀਤ ਦੀ ਵੀ ਬਹੁਤਾ ਸਮਾਂ ਨਹੀਂ ਪਰਿਵਾਰ ਵਾਲਿਆਂ ਅੱਗੇ ਚੱਲਦੀ ਹੁੰਦੀ। ਚਰਨਜੀਤ ਇਹ ਕਹਿੰਦੀ ਹੁੰਦੀ ਆ ਆਪਣੇ ਪੇਕੇ ਪਰਿਵਾਰ ਵਾਲਿਆਂ ਨੂੰ ਕਿ ਮੈਂ ਅੱਧੀ ਰੋਟੀ ਤੇ ਗੁਜ਼ਾਰਾ ਕਰ ਲੂੰ, ਮੈਂ ਤੁਹਾਡੇ ਘਰ ਦੇ ਵਿੱਚ ਨੌਕਰ ਬਣ ਕੇ ਕੱਟ ਲੂੰ, ਮੈਨੂੰ ਅੱਗੇ ਨਾ ਵਿਆਹਿਓ ਕਿਤੇ ਹੋਰ। ਪਰ ਚਰਨਜੀਤ ਦੀ ਨਹੀਂ ਚੱਲਦੀ। ਚਰਨਜੀਤ ਦਾ ਕਿਤੇ ਫੇਰ ਦੁਬਾਰੇ ਵਿਆਹ ਕਰ ਦਿੱਤਾ ਜਾਂਦਾ ਤੇ ਇੱਕੋ ਪੁੱਤ ਦਾ ਵਿਛੋੜਾ, ਉਹ ਦੋ ਪਤੀਆਂ ਦਾ ਵਿਛੋੜਾ ਤੇ ਮਨ ਦੇ ਵਿੱਚ ਵਿਯੋਗ ਲੈ ਕੇ ਚਰਨਜੀਤ ਕਿਤੇ ਹੋਰ ਵਿਆਹੀ ਜਾਂਦੀ ਆ। ਤੇ ਦੂਸਰੇ ਪਾਸੇ ਚਰਨਜੀਤ ਦੀ ਸੱਸ ਨਵਰਾਜ ਜਿਹਦੇ ਕੋਲੇ ਰਹਿੰਦਾ ਹੁੰਦਾ, ਤਾਂ ਉਹ ਜਿਨ੍ਹਾਂ ਨੇ ਜ਼ਮੀਨ ਗਹਿਣੇ ਲਈ ਹੁੰਦੀ ਆ, ਉਹ ਜ਼ਮੀਨ ਵੀ ਛੱਡ ਦਿੰਦੇ ਕਿ ਤੁਹਾਡੇ ਪਰਿਵਾਰ ਨਾਲ ਬਹੁਤ ਮਾੜੀ ਹੋਈ ਆ, ਤੁਸੀਂ ਜ਼ਮੀਨ ਰੱਖ ਲਓ, ਸਾਨੂੰ ਕੁਝ ਨਹੀਂ ਚਾਹੀਦਾ ਹੈਗਾ। ਤੇ ਉਹੀ ਜ਼ਮੀਨ ਦੇ ਸਿਰ ਤੇ ਨਵਰਾਜ ਨੂੰ ਉਹਦੀ ਦਾਦੀ ਪਾਲਦੀ ਹੁੰਦੀ ਆ। ਤੇ ਉਸ ਵਕਤ ਜਦੋਂ ਨਵਰਾਜ ਨੇ ਬੱਚਿਆਂ ਨਾਲ ਖੇਡਣਾ ਤਾਂ ਨਵਰਾਜ ਨੇ ਆਪਣੀ ਦਾਦੀ ਨੂੰ ਪੁੱਛਣਾ ਕਿ ਮੇਰੀ ਮਾਂ ਕਿੱਥੇ ਆ? ਉਹਨੇ ਇਹ ਕਹਿ ਦੇਣਾ ਕਿ ਤੇਰੀ ਮਾਂ ਤਾਂ ਮਰ ਗਈ। ਤੇ ਫਿਰ ਨਵਰਾਜ ਨੇ ਇਹ ਸਵਾਲ ਵੀ ਕਰਨਾ ਕਿ ਮੇਰਾ ਡੈਡੀ ਕਿੱਥੇ ਆ? ਉਹਦੀ ਦਾਦੀ ਇਹ ਕਹਿੰਦੀ ਸੀ ਕਿ ਪਹਿਲਾਂ ਤੇਰਾ ਪਿਓ ਮੁੱਕਿਆ ਸੀ, ਉਹ ਦੁਬਈ 'ਚ ਕੰਮ ਕਰਦਾ ਸੀਗਾ, ਉੱਥੇ ਉਹਦੀ ਮੌਤ ਹੋ ਗਈ ਸੀ, ਉਦੋਂ ਬਾਅਦ ਤੇਰੀ ਮਾਂ ਵੀ ਮਰ ਗਈ ਸੀ ਉਹਦੇ ਮਗਰ ਹੀ। ਨਵਰਾਜ ਦੇ ਦਿਲ 'ਚ ਇਹ ਚੀਜ਼ਾਂ ਬਿਠਾ ਦਿੱਤੀਆਂ ਗਈਆਂ ਤੇ ਕਿਤੇ ਨਾ ਕਿਤੇ ਇਹ ਵੀ ਆਖਿਆ ਗਿਆ ਕਿ ਤੇਰੀ ਮਾਂ ਤੋਂ ਤੇਰਾ ਪਿਓ ਤੰਗ ਹੀ ਰਹਿੰਦਾ ਸੀ, ਤੇਰੀ ਮਾਂ ਤੇਰੇ ਪਿਓ ਨੂੰ ਤੰਗ ਕਰਕੇ ਰੱਖਦੀ ਸੀ।
ਨਵਰਾਜ ਨੂੰ ਕਿਸੇ ਨੇ ਕਦੇ ਬਾਹਰੋਂ ਨਹੀਂ ਦੱਸਿਆ ਕਿ ਉਹਦੀ ਮਾਂ ਕਿੱਥੇ ਹੈ, ਜਿਵੇਂ ਬੱਚੇ ਖੇਡਦੇ ਆ?
ਨਵਰਾਜ ਹਲੇ ਛੋਟਾ ਸੀ, ਨਵਰਾਜ ਨੇ ਉਹ ਪੁੱਛ ਦੱਸ ਕਰਨੀ ਹਲੇ ਸ਼ੁਰੂ ਹੀ ਨਹੀਂ ਕੀਤੀ ਸੀ। ਜਿਵੇਂ ਉਹ ਬੱਚਿਆਂ ਨਾਲ ਖੇਡਦਾ ਰਹਿੰਦਾ ਸੀ, ਉਹ ਮਾਂ ਪਿਓ ਦੇਖਦਾ ਸੀ, ਤਾਂ ਕਰਕੇ ਉਹ ਘਰੇ ਆ ਕੇ ਫੇਰ ਆਪਣੀ ਦਾਦੀ ਨੂੰ ਸਵਾਲ ਕਰਦਾ ਸੀ। ਦਾਦੀ ਦੇ ਮਨ ਦੇ ਅੰਦਰ ਅੱਜ ਵੀ ਕੜੱਤਣ ਸੀ ਚਰਨਜੀਤ ਪ੍ਰਤੀ ਤੇ ਉਹ ਆਪਣੇ ਪੋਤੇ ਨੂੰ ਇਸ ਤਰੀਕੇ ਨਾਲ ਹੀ ਉਹਦਾ ਪਾਲਣ ਪੋਸ਼ਣ ਕਰ ਰਹੀ ਸੀ ਕਿ ਉਹਦੇ ਕੋਲੇ ਕੋਈ ਸਵਾਲ ਜਾਂ ਜਵਾਬ ਬਚੇ ਹੀ ਨਾ, ਮੈਂ ਆਪਣੇ ਪੋਤੇ ਦੀ ਐਦਾਂ ਦੀ ਪਾਲਣ ਪੋਸ਼ਣ ਕਰਾਂ ਕਿ ਉਹ ਮੈਨੂੰ ਸਵਾਲ ਵੀ ਕੱਲ੍ਹ ਨੂੰ ਆਪਣੀ ਮਾਂ ਦੇ ਨਾਂ ਦਾ ਨਾ ਕਰੇ। ਫਿਰ ਨਵਰਾਜ ਥੋੜਾ ਜਿਹਾ ਵੱਡਾ ਹੁੰਦਾ, ਪੜ੍ਹਾਈ ਲਿਖਾਈ ਕਰਦਾ, ਸਕੂਲ ਜਾਂਦਾ ਤੇ ਉਹਦੀ ਦਾਦੀ ਹੀ ਤੇ ਉਹ ਦੋਨੇ ਇਕੱਲੇ ਹੀ ਇਹ ਪਰਿਵਾਰ 'ਚ ਰਹਿੰਦੇ ਹੁੰਦੇ ਆ। ਫਿਰ ਦੂਸਰੇ ਪਾਸੇ ਚਰਨਜੀਤ ਦੀ ਵੀ ਜ਼ਿੰਦਗੀ ਅੱਗੇ ਵੱਧ ਚੁੱਕੀ ਹੁੰਦੀ ਹੈ। ਚਰਨਜੀਤ ਦੇ ਜਿਹੜਾ ਅਗਲਾ ਵਿਆਹ ਹੋਇਆ ਹੁੰਦਾ, ਉੱਥੋਂ ਉਹਦੀ ਧੀ ਹੋ ਜਾਂਦੀ ਆ ਤੇ ਚਰਨਜੀਤ ਉਧਰ ਆਪਣੀ ਜ਼ਿੰਦਗੀ 'ਚ ਗੁਆਚ ਜਾਂਦੀ ਆ। ਪਰ ਚਰਨਜੀਤ ਦੇ ਮਨ 'ਚ ਅੱਜ ਵੀ ਇਹ ਖੋਹ ਪੈਂਦੀ ਸੀ ਕਿ ਮੇਰਾ ਪੁੱਤ ਪਤਾ ਨਹੀਂ ਕਿੱਥੇ ਹੋਊਗਾ, ਕਿਵੇਂ ਹੋਊਗਾ। ਨਵਰਾਜ ਦੇ ਮਨ 'ਚ ਇਹ ਹਮੇਸ਼ਾ ਹੀ ਵਿਯੋਗ ਰਿਹਾ ਆਪਦੀ ਮਾਂ ਦੇ ਪ੍ਰਤੀ। ਜਦੋਂ ਮਾਂ ਪਿਓ ਬੱਚਿਆਂ ਨੂੰ ਲਾਡ ਲਡਾਉਂਦੇ ਦੇਖਦਾ ਤਾਂ ਉਹਦੇ ਮਨ ਅੰਦਰ ਵੀ ਇਹ ਇੱਛਾ ਸੀ ਕਿ ਮੇਰੇ ਵੀ ਕਾਸ਼ ਮਾਂ ਪਿਓ ਹੁੰਦੇ। ਸਵਾਲ ਉਹਨੇ ਹਮੇਸ਼ਾ ਆਪਣੀ ਦਾਦੀ ਨੂੰ ਕਰਨੇ, ਦਾਦੀ ਮੇਰੀ ਮਾਂ ਕਿਵੇਂ ਦੀ ਸੀ? ਉਹਨੇ ਕੋਈ ਜਵਾਬ ਨਾ ਦੇਣਾ। ਨਵਰਾਜ ਜਦੋਂ ਥੋੜਾ ਜਿਹਾ ਜਵਾਨ ਹੁੰਦਾ ਤਾਂ ਘਰ ਦੇ ਵਿੱਚ ਇਹ ਹੁੰਦਾ ਕਿ ਹੁਣ ਕਿਉਂ ਨਾ ਨਵਰਾਜ ਨੂੰ ਵਿਆਹ ਲਿਆ ਜਾਵੇ। ਤਾਂ ਛੋਟੀ ਉਮਰ ਦੇ ਵਿੱਚ ਹੀ ਉਹਦੀ ਦਾਦੀ ਨਵਰਾਜ ਦਾ ਵਿਆਹ ਕਰ ਦਿੰਦੀ ਆ। ਨਵਰਾਜ ਦਾ ਜਦੋਂ ਵਿਆਹ ਹੋ ਜਾਂਦਾ ਤਾਂ ਫਿਰ ਉਹ ਆਪਣੀ ਪਤਨੀ ਦੇ ਸਾਹਮਣੇ ਢਿੱਡ ਫੋਲਦਾ ਕਿ ਮੈਂ ਹਮੇਸ਼ਾ ਰਿਸ਼ਤਿਆਂ ਨੂੰ ਤਰਸਿਆਂਗਾ। ਤੇ ਦੂਸਰੇ ਪਾਸੇ ਨਵਰਾਜ ਦੇ ਸੱਸ ਵੀ ਨਹੀਂ ਹੁੰਦੀ ਹੈਗੀ। ਨਵਰਾਜ ਦੀ ਸੱਸ ਦੀ ਮੌਤ ਹੋਈ ਹੁੰਦੀ ਆ।
ਉਹ ਧੀ ਨੂੰ ਵੀ, ਜਾਣੀ ਨਵਰਾਜ ਦੀ ਪਤਨੀ ਨੂੰ ਵੀ ਇਹੀ ਘਾਟ ਹੁੰਦੀ ਹੈ ਕਿ ਮੈਨੂੰ ਇਹ ਸੀ ਮੇਰੀ ਸੱਸ ਦਾ ਪਿਆਰ ਮਿਲੂਗਾ, ਪਰ ਇਹ ਘਰ 'ਚ ਸੱਸ ਨਹੀਂ, ਦਾਦੀ ਸੱਸ ਆ। ਵੀ ਮੈਂ ਹਮੇਸ਼ਾ ਪਿਆਰ ਨੂੰ ਤਰਸੀ ਹਾਂ, ਮੈਂ ਤਾਂ ਇੱਕ ਪਿਆਰ ਨੂੰ ਤਰਸੀ ਹਾਂ, ਤੁਸੀਂ ਤਾਂ ਮਾਂ ਦੇ ਪਿਆਰ ਨੂੰ ਵੀ ਤਰਸੇ ਹੋ, ਪਿਓ ਦੇ ਪਿਆਰ ਨੂੰ ਵੀ ਤਰਸੇ ਹੋ। ਤਾਂ ਨਵਰਾਜ ਤੇ ਉਹਦੀ ਪਤਨੀ ਦੇ ਅੰਦਰ ਬਹੁਤ ਚੰਗੀ ਬੌਂਡਿੰਗ ਸੀ ਆਪਸ ਦੇ ਵਿੱਚ। ਦੋਨੇ ਇੱਕ ਦੂਜੇ ਦੇ ਚੰਗੇ ਸਾਥੀ ਸੀ ਤੇ ਦੋਸਤ ਵੀ ਸੀ। ਹਰ ਗੱਲ ਉਹ ਇੱਕ ਦੂਜੇ ਨਾਲ ਸਾਂਝੀ ਕਰਦੇ ਸੀ। ਤਾਂ ਇੱਕ ਗੱਲ ਜਿਹੜੀ ਨਵਰਾਜ ਨੂੰ ਹਮੇਸ਼ਾ ਸੁਣਨ ਨੂੰ ਮਿਲਦੀ ਸੀ, ਉਹ ਇਹ ਸੀ, ਆਂਢ ਗੁਆਂਢ ਦੇ ਆਲੀਆਂ ਉਹਦੀਆਂ ਤਾਈਆਂ ਚਾਚੀਆਂ ਇਹ ਕਹਿ ਦਿੰਦੀਆਂ ਸੀ ਕਿ ਤੂੰ ਤਾਂ ਆਪਣੀ ਮਾਂ ਵਰਗਾ। ਜਦੋਂ ਉਹ ਉਹਦੀ ਨੇਕ ਦਿਲੀ ਦੇਖਦੀਆਂ, ਉਹਦੀ ਦਰਿਆ ਦਿਲੀ ਦੇਖਦੀਆਂ, ਤਾਂ ਉਹ ਕਹਿ ਦਿੰਦੀਆਂ, ਤੂੰ ਤਾਂ ਆਪਣੀ ਪੁੱਤ ਜਮੀ ਮਾਂ ਵਰਗਾ। ਪਰ ਜਦੋਂ ਉਹ ਆਪਣੀ ਦਾਦੀ ਨੂੰ ਇਹ ਸਵਾਲ ਕਰਦਾ ਸੀ ਆ ਕਿ ਮੈਨੂੰ ਮੇਰੀ ਮਾਂ ਕਿਵੇਂ ਦੀ ਸੀ, ਉੱਥੋਂ ਕੋਈ ਜਵਾਬ ਨਹੀਂ ਮਿਲਦਾ ਸੀ। ਨਵਰਾਜ ਨੇ ਆਪਣੀ ਪਤਨੀ ਨਾਲ ਗੱਲ ਕੀਤੀ ਵੀ ਮੈਂ ਹਮੇਸ਼ਾ ਇਹ ਪਿਆਰ ਨੂੰ ਤਰਸਿਆ, ਪਰ ਮੇਰੇ ਦਿਲ ਦੇ ਅੰਦਰ ਇਹ ਹਮੇਸ਼ਾ ਤਾਂਘ ਰਹੀ ਆ ਕਿ ਜੇ ਮੇਰੀ ਮਾਂ ਇਸ ਦੁਨੀਆ ਤੇ ਹੁੰਦੀ, ਮੇਰਾ ਪਿਓ ਇਸ ਦੁਨੀਆ ਤੇ ਹੁੰਦਾ, ਤਾਂ ਮੇਰੀ ਜ਼ਿੰਦਗੀ ਬਹੁਤ ਅਲੱਗ ਹੋਣੀ ਸੀ। ਜਦੋਂ ਨਵਰਾਜ ਦਾ ਵਿਆਹ ਹੋ ਜਾਂਦਾ ਹੈ ਤਾਂ ਘਰਾਂ ਦੀਆਂ ਔਰਤਾਂ ਦਾ ਨਵਰਾਜ ਦੇ ਘਰੇ ਆਉਣਾ ਜਾਣਾ ਹੋ ਗਿਆ। ਉਹਨਾਂ ਨੇ ਨਵਰਾਜ ਦੀ ਪਤਨੀ ਨੂੰ ਇਹ ਆਖਿਆ ਕਿ ਨਵਰਾਜ ਬਿਲਕੁਲ ਹੀ ਆਪਣੀ ਮਾਂ ਵਰਗਾ। ਉਹ ਕਹਿੰਦੀ, ਤੇਰੇ ਨਾਲ ਇੱਕ ਅਸੀਂ ਧੀ ਇਹ ਗੱਲ ਕਰਨੀ ਹੈ ਕਿ ਨਵਰਾਜ ਹਮੇਸ਼ਾ ਆਪਣੀ ਮਾਂ ਦੇ ਪਿਆਰ ਨੂੰ ਤਰਸਿਆ। ਅਸੀਂ ਇਹਨੂੰ ਰੋਂਦੇ ਨੂੰ, ਜਿੱਦ ਕਰਦੇ ਨੂੰ ਆਪਦੀ ਦਾਦੀ ਨਾਲ ਦੇਖਿਆ। ਕਹਿੰਦੀ, ਇੱਕ ਤੇਰੇ ਨਾਲ ਇਹ ਗੱਲ ਸਾਂਝੀ ਕਰਨੀ ਆ, ਤੂੰ ਆਪਣੀ ਦਾਦੀ ਸੱਸ ਕੋਲੇ ਵੀ ਇਹ ਗੱਲ ਸਾਂਝੀ ਨਾ ਕਰੀਂ। ਕਹਿੰਦੀ, ਅੱਜ ਤੱਕ ਅਸੀਂ ਇਹ ਕਲੇਸ਼ ਤੋਂ ਡਰਦਿਆਂ ਨੇ ਨਵਰਾਜ ਕੋਲੇ ਇਹ ਗੱਲ ਕਰੀ ਹੋਈ ਹੈ ਨਹੀਂ ਕਿ ਜੇਕਰ ਤੇਰੀ ਦਾਦੀ ਸੱਸ ਨੂੰ ਪਤਾ ਲੱਗ ਗਿਆ ਤਾਂ ਉਹ ਸਾਡੇ ਨਾਲ ਕਲੇਸ਼ ਕਰੂਗੀ। ਉਹ ਕਹਿੰਦੀ, ਕੀ ਗੱਲ ਹੈ ਇਹ ਜੀ? ਉਹ ਕਹਿੰਦੀ, ਨਵਰਾਜ ਦੀ ਮਾਂ ਇਸ ਦੁਨੀਆ ਤੇ ਹੈਗੀ ਆ। ਉਹਨੂੰ ਬਹੁਤ ਅਚੰਭਾ ਲੱਗਦਾ। ਜਦੋਂ ਕਈ ਵਾਰ ਨਵਰਾਜ ਦੀ ਪਤਨੀ ਨਵਰਾਜ ਨੂੰ ਪੁੱਛਦੀ ਸੀ ਕਿ ਬੀਬੀ ਜੀ ਨੂੰ ਕੀ ਹੋਇਆ ਸੀ, ਤਾਂ ਉਹ ਕਹਿੰਦਾ ਵੀ ਮੈਨੂੰ ਦਾਦੀ ਦੱਸਦੀ ਆ ਵੀ ਉਹਦੀ ਪਹਿਲਾਂ ਮੇਰੇ ਬਾਪੂ ਜੀ ਦੀ ਮੌਤ ਹੋ ਗਈ ਸੀ ਤੇ ਫੇਰ ਪਿੱਛੇ ਮੇਰੀ ਮਾਂ ਦੀ ਮੌਤ ਹੋ ਗਈ ਸੀ। ਨਵਰਾਜ ਦੀ ਪਤਨੀ ਨੂੰ ਇਹ ਸੁਣ ਕੇ ਬਹੁਤ ਅਚੰਭਾ ਲੱਗਦਾ ਕਿ ਨਵਰਾਜ ਨੂੰ ਇਹ ਸੱਚ ਤੋਂ ਪਰੇ ਰੱਖਿਆ ਗਿਆ, ਨਵਰਾਜ ਤੋਂ ਇਹ ਓਹਲਾ ਰੱਖਿਆ ਗਿਆ। ਤਾਂ ਫੇਰ ਉਸ ਤੋਂ ਬਾਅਦ ਨਵਰਾਜ ਦੀ ਪਤਨੀ ਇਹ ਸਾਰੀ ਪੜਤਾਲ ਕਰਦੀ ਆ। ਨਵਰਾਜ ਦੀ ਪਤਨੀ ਵੜਿਆ ਕੇ ਆਪਣੀ ਦਾਦੀ ਸੱਸ ਨੂੰ ਇਹ ਪੁੱਛਦੀ ਆ ਵੀ ਬੀਬੀ ਜੀ ਨੂੰ ਕੀ ਗੱਲ ਹੋ ਗਈ ਸੀ? ਉਹਨੇ ਸੇਮ ਉਹੀ ਗੱਲ ਆਖੀ ਕਿ ਪਹਿਲਾਂ ਤੇਰੇ ਸਹੁਰੇ ਦੀ ਮੌਤ ਹੋ ਗਈ ਤੇ ਪਿੱਛੋਂ ਤੇਰੀ ਸੱਸ ਦੀ ਮੌਤ ਹੋ ਗਈ ਸੀ। ਤੇਰੀ ਸੱਸ ਬਹੁਤ ਕਪੱਤੀ ਸੀ, ਕਹਿੰਦੀ ਮੇਰੇ ਪੁੱਤ ਨਾਲ ਕਲੇਸ਼ ਕਰਦੀ ਰਹਿੰਦੀ ਸੀ। ਕਹਿੰਦੀ, ਬੀਬੀ ਫਿਰ ਮੈਨੂੰ ਉਹਦੀ ਫੋਟੋ ਤਾਂ ਦਿਖਾ ਦੇ ਕੋਈ। ਉਹ ਗੱਲਾਂ ਚ ਆ ਕੇ ਉਹਨੂੰ ਐਲਬਮ ਦਿਖਾਉਂਦੀ ਆ। ਤੇ ਐਲਬਮ ਦੇ ਵਿੱਚੋਂ ਇਹ ਦੱਸਦੀ ਆ ਵੀ ਇਹ ਇਹਦਾ ਭਾਈ ਸੀ, ਇਹ ਉਹ ਆਪ ਸੀ। ਤੇ ਉਹ ਐਲਬਮ ਨਵਰਾਜ ਦੀ ਪਤਨੀ ਨਵਰਾਜ ਨੂੰ ਵੀ ਦਿਖਾਉਂਦੀ ਆ, ਜਿਹੜੀ ਅੱਜ ਤੱਕ ਉਹਦੀ ਦਾਦੀ ਨੇ ਕਦੇ ਦਿਖਾਈ ਨਹੀਂ ਸੀ। ਤੇ ਉੱਥੋਂ ਉਹਨੂੰ ਆਪਣੇ ਮਾਂ ਦਾ ਚਿਹਰਾ ਵੀ ਪਤਾ ਲੱਗਦਾ, ਆਪਦੇ ਮਾਮਿਆਂ ਦੀਆਂ ਸ਼ਕਲਾਂ ਵੀ ਪਤਾ ਲੱਗਦੀਆਂ ਨੇ। ਹਾਲਾਂਕਿ ਨਵਰਾਜ ਨੂੰ ਹਮੇਸ਼ਾ ਨਾਨਕਿਆਂ ਤੋਂ ਦੂਰ ਰੱਖਿਆ ਗਿਆ ਕਿ ਉਹ ਨਾਨਕਿਆਂ ਦਾ ਪਰਛਾਵਾਂ ਵੀ ਨਾ ਪੈ ਜੇ ਤੇ ਉਹ ਮਾਂ ਦਾ ਪਰਛਾਵਾਂ ਵੀ ਨਾ ਪੈ ਜੇ, ਕਿਤੇ ਮਾਂ ਦੇ ਅੰਦਰ ਇਹ ਖਿੱਚ ਪਵੇ ਕਿ ਮੈਂ ਆਪਣੇ ਪੁੱਤ ਨੂੰ ਵਾਪਸ ਲੈ ਕੇ ਆਉਣੀ ਆ। ਤੁਸੀਂ ਇਹ ਦੇਖੋ, ਵਿਛੋੜੇ ਪਾ ਕੇ ਰੱਖੇ ਗਏ ਜਿਉਂਦੇ ਜੀ ਮਾਂ ਨਾਲ ਪੁੱਤ ਦੀ।
ਫਿਰ ਉਸ ਤੋਂ ਬਾਅਦ ਨਵਰਾਜ ਦੀ ਪਤਨੀ ਨਵਰਾਜ ਨੂੰ ਦੱਸਦੀ ਆ ਕਿ ਮੇਰੇ ਕੋਲ ਇਹ ਗੱਲ ਆਈ ਹੈ ਕਿ ਤੁਹਾਡੀ ਮਾਂ ਇਸ ਦੁਨੀਆ ਤੇ ਹੈਗੀ ਆ। ਨਵਰਾਜ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਆ। ਆਪਣੀ ਦਾਦੀ ਪ੍ਰਤੀ ਨਫ਼ਰਤ ਤੇ ਆਪਣੀ ਮਾਂ ਪ੍ਰਤੀ ਪਿਆਰ ਭਰਨਾ ਨਵਰਾਜ 'ਚ ਸ਼ੁਰੂ ਹੋ ਜਾਂਦਾ। ਨਵਰਾਜ ਸੋਚਦਾ ਕਿ ਮੈਂ 20-22 ਸਾਲਾਂ ਦਾ ਹੋ ਗਿਆ ਤੇ ਮੇਰੇ ਤੋਂ ਇਹ ਗੱਲ ਦਾ ਪਰਦਾ ਹੀ ਰੱਖਿਆ ਗਿਆ ਕਿ ਇਹ ਕਿਹੜੇ ਜਨਮਾਂ ਦੀ ਸਜ਼ਾ ਮੇਰੀ ਦਾਦੀ ਨੇ ਮੈਨੂੰ ਦਿੱਤੀ। ਫਿਰ ਨਵਰਾਜ ਆਪਣੀ ਜਿਹੜੀ ਉਹ ਔਰਤ ਨੇ ਘਰਾਂ ਦੀ ਨੇ ਦੱਸਿਆ ਹੁੰਦਾ ਨਵਰਾਜ ਦੀ ਪਤਨੀ ਨੂੰ, ਫਿਰ ਉਹ ਤੋਂ ਪੁੱਛਦਾ, ਕਹਿੰਦਾ ਬੀਬੀ ਸਾਰੀ ਗੱਲ ਦੱਸ, ਕੀ ਗੱਲ ਸੀ? ਉਹ ਦੱਸਦੀ ਹੈ ਕਿ ਤੇਰੀ ਮਾਂ ਬਹੁਤ ਸਚਿਆਰੀ ਸੀ, ਬਹੁਤ ਨੇਕ ਦਿਲ ਸੀ, ਤੂੰ ਵੀ ਉਵੇਂ ਦੀ ਆ। ਤੇਰੀ ਮਾਂ ਦਾ ਪਹਿਲਾ ਵਿਆਹ ਹੋਇਆ ਤੇਰੇ ਪਿਓ ਦੇ ਨਾਲ, ਉਹਦੀ ਮੌਤ ਹੋ ਗਈ। ਫਿਰ ਤੇਰੀ ਦਾਦੀ ਨੇ ਆਪਦਾ ਭਤੀਜਾ ਇੱਥੇ ਲਿਆਂਦਾ, 2 ਸਾਲ ਉਹ ਰਿਹਾ, ਉਹਦੀ ਮੌਤ ਹੋ ਗਈ। ਫਿਰ ਕਹਿੰਦੀ ਤੇਰੀ ਮਾਂ ਕਿਤੇ ਹੋਰ ਵਿਆਹ ਦਿੱਤੀ ਗਈ, ਉਹ ਵੀ ਤੇਰੀ ਦਾਦੀ ਦੀ ਜਿੱਦ ਦੇ ਨਾਲ। ਉਹ ਕਹਿੰਦੀ ਸੀ ਕਿ ਮੈਂ ਇਸ ਘਰੇ ਰਹਿਣਾ, ਪਰ ਤੇਰੀ ਦਾਦੀ ਕਹਿੰਦੀ ਸੀ ਮੈਂ ਇਹਨੂੰ ਘਰੇ ਨਹੀਂ ਰੱਖਣਾ। ਤੇਰੀ ਮਾਂ ਦਾ ਕਿਤੇ ਹੋਰ ਵਿਆਹ ਹੋ ਗਿਆ ਤੇ ਤੈਨੂੰ ਤੇਰੀ ਦਾਦੀ ਨੇ ਰੱਖ ਲਿਆ, ਤੇਰੀ ਦਾਦੀ ਨੇ ਤੈਨੂੰ ਪਾਲਿਆ। ਨਵਰਾਜ ਉਹ ਬੀਬੀ ਨੂੰ ਕਹਿੰਦਾ ਕਿ ਬੀਬੀ ਮੈਨੂੰ ਇਹ ਗੱਲ ਦਾ ਜਵਾਬ ਦੇ, ਮੈਂ ਜਦੋਂ ਵੀ ਆਪਣੀ ਦਾਦੀ ਤੋਂ ਇਹ ਸਵਾਲ ਕੀਤਾ ਕਿ ਮੇਰੇ ਨਾਨਕੇ ਕਿੱਥੇ ਨੇ, ਤਾਂ ਹਮੇਸ਼ਾ ਉਹਨੇ ਮੈਨੂੰ ਟਾਲਿਆ ਇਹ ਕਹਿ ਕੇ ਕਿ ਆਪਾਂ ਤਾਂ ਪੁੱਤ ਉਹਨਾਂ ਨਾਲ ਵਰਤਦੇ ਨਹੀਂ ਹੈਗੇ, ਕਿ ਮੇਰੇ ਨਾਨਕੇ ਕਿੱਥੇ ਨੇ। ਤਾਂ ਉਹ ਬੀਬੀ ਨਵਰਾਜ ਨੂੰ ਉਹਦੇ ਨਾਨਕੇ ਦੱਸਦੀ ਹੈ ਕਿ ਪੁੱਤ ਤੇਰੇ ਇੱਥੇ ਨਾਨਕੇ ਨੇ। ਤਾਂ ਨਵਰਾਜ ਆਪਣੀ ਪਤਨੀ ਦੇ ਨਾਲ ਪੁੱਛਦਾ ਪੁਛਾਉਂਦਾ ਆਪਣੇ ਨਾਨਕੇ ਚਲਿਆ ਜਾਂਦਾ ਆਪਣੀ ਦਾਦੀ ਤੋਂ ਚੋਰੀ। ਫਿਰ ਉਸ ਤੋਂ ਬਾਅਦ ਉਹ ਫੋਟੋਆਂ, ਉਹ ਤਸਵੀਰਾਂ ਯਾਦ ਹੁੰਦੀਆਂ ਨੇ। ਨਵਰਾਜ ਨੇ ਉਹ ਬੀਬੀ ਤੋਂ ਹੀ ਆਪਣੇ ਮਾਮੇ ਦਾ ਨਾਂ ਪਤਾ ਕਰ ਲਿਆ ਹੁੰਦਾ ਤੇ ਉਹ ਆਪਣੀ ਮਾਂ ਦਾ ਨਾਂ ਵੀ ਪੁੱਛ ਕੇ ਆਇਆ ਹੁੰਦਾ ਉਹ ਬੀਬੀ ਨੂੰ ਵੀ ਕੀ ਨਾਂ ਸੀ, ਕੀ ਨਾਂ ਨਾਲ ਬੁਲਾਉਂਦੇ ਸੀ ਮੇਰੀ ਮਾਂ ਨੂੰ। ਨਵਰਾਜ ਤੇ ਉਹਦੀ ਪਤਨੀ ਆਪਣੇ ਨਾਨਕੇ ਜਾਂਦੇ ਆ। ਨਵਰਾਜ ਦੀਆਂ ਅੱਖਾਂ ਗਿੱਲੀਆਂ ਹੁੰਦੀਆਂ ਨੇ ਤੇ ਨਵਰਾਜ ਆਪਣੇ ਮਾਮੇ ਦਾ ਨਾਮ ਦੱਸਦਾ ਉਹ ਪਿੰਡ 'ਚ ਜਾ ਕੇ, ਤੇ ਪਿੰਡ ਵਾਲੇ ਉਹਨੂੰ ਪਤਾ ਦੱਸ ਦਿੰਦੇ ਆ ਕਿ ਆਹ ਘਰ ਸੀ, ਆਹ ਉਹਨਾਂ ਦੀ ਕੁੜੀ ਸੀ। ਨਵਰਾਜ ਨੇ ਆਪਣੀ ਮਾਂ ਦਾ ਨਾਂ ਵੀ ਦੱਸਿਆ। ਜਦੋਂ ਨਵਰਾਜ ਆਪਣੇ ਨਾਨਕੇ ਘਰੇ ਜਾਂਦਾ ਤਾਂ ਉਹਦੇ ਨਾਨਕੇ ਉਹਨੂੰ ਨਹੀਂ ਪਛਾਣਦੇ। ਉਹ ਪੁੱਛਦੇ ਆ ਕਿ ਕੌਣ ਭਾਈ ਤੂੰ? ਉਹ ਕਹਿੰਦਾ ਵੀ ਆਹ ਪਿੰਡ ਤੋਂ ਆ ਮੈਂ, ਵੀ ਤੁਹਾਡੀ ਉੱਥੇ ਕੁੜੀ ਵਿਆਹੀ ਸੀ। ਉਹ ਕਹਿੰਦੇ ਹਾਂ। ਨਵਰਾਜ ਆਪਣੇ ਮਾਮੇ ਨੂੰ ਦੇਖਦਾ ਤਾਂ ਉਹਦੇ ਮਾਮੇ ਦੇ ਨੈਣ ਨਕਸ਼ ਤਾਂ ਉਹੀ ਹੁੰਦੇ ਨੇ, ਪਰ ਬਜ਼ੁਰਗ ਹੋ ਗਿਆ ਹੁੰਦਾ। ਉਹ ਆਪਣੇ ਮਾਮੇ ਨੂੰ ਪਛਾਣ ਲੈਂਦਾ, ਮਾਮੇ ਨਾਲ ਹੀ ਇਹ ਸਵਾਲ ਜਵਾਬ ਕਰ ਰਿਹਾ ਹੁੰਦਾ। ਫਿਰ ਉਹ ਆਪਣੇ ਮਾਮੇ ਨੂੰ ਕਹਿ ਦਿੰਦਾ ਕਿ ਮੈਂ ਤੁਹਾਡਾ ਭਾਣਜਾ, ਮੇਰਾ ਨਵਰਾਜ ਨਾਂ ਹੈ। ਤਾਂ ਉਹਦਾ ਮਾਮਾ ਉਹਨੂੰ ਜੱਫੀ 'ਚ ਲੈ ਕੇ ਪੱਬਾਂ ਮਾਰ ਕੇ ਰੋ ਪੈਂਦਾ ਕਿ 20-22 ਸਾਲਾਂ ਬਾਅਦ ਮੇਲ ਹੋਏ ਸਾਡੇ, ਕਿਹੜੇ ਰੂਪ 'ਚ ਹੋਏ, ਕਿੰਨੇ ਸਾਲਾਂ ਬਾਅਦ ਹੋਏ। ਤੇ ਨਵਰਾਜ ਦੀ ਬਹੂ ਦਾ ਉਹ ਬਹੁਤ ਚਾਅ ਮਨਾਉਂਦੇ ਆ। ਫਿਰ ਨਵਰਾਜ ਆਪਣੀ ਮਾਂ ਬਾਰੇ ਪੁੱਛਦਾ ਕਿ ਮੇਰੀ ਮਾਂ ਕਿੱਥੇ ਆ। ਨਵਰਾਜ ਦਾ ਮਾਮਾ ਦੱਸਦਾ ਕਿ ਤੇਰੀ ਦਾਦੀ ਦੀ ਜਿੱਦ ਕਰਕੇ ਤੁਹਾਡਾ 20-22 ਸਾਲ ਦਾ ਵਿਛੋੜਾ ਰਿਹਾ, ਨਵਰਾਜ ਕਹਿੰਦਾ ਵੀ ਮੇਰੀ ਮਾਂ ਹੁਣ ਕਿੱਥੇ ਆ? ਉਹ ਕਹਿੰਦੇ ਆ ਵੀ ਤੇਰੀ ਮਾਂ ਅਸੀਂ ਹੋਰ ਵਿਆਹਤੀ ਸੀ ਕਿਤੇ। ਨਵਰਾਜ ਆਪਣੇ ਮਾਮੇ ਨੂੰ ਕਹਿੰਦਾ ਵੀ ਚਲੋ ਮੇਰੇ ਨਾਲ। ਨਵਰਾਜ ਆਪਣੀ ਪਤਨੀ ਨੂੰ ਲੈ ਕੇ, ਮਾਮੇ ਨੂੰ ਲੈ ਕੇ ਆਪਣੀ ਮਾਂ ਦੇ ਉਹ ਟਿਕਾਣੇ ਤੇ ਜਾਂਦਾ ਜਿੱਥੇ ਉਹ ਵਿਆਹਤੀ ਹੁੰਦੀ ਆ। ਨਵਰਾਜ ਤੇ ਉਹਦੀ ਮਾਂ ਜਦੋਂ ਮਿਲਦੇ ਆ, ਉਸ ਵਕਤ ਕੰਧਾਂ ਵੀ ਰੋਣ ਲੱਗ ਗਈਆਂ। ਨਵਰਾਜ ਦੀ ਮਾਂ ਨੇ ਨਵਰਾਜ ਨੂੰ ਪਛਾਣਿਆ ਨਹੀਂ ਕਿਉਂਕਿ ਬਜ਼ੁਰਗ ਹੋ ਚੁੱਕੀ ਸੀ। ਨਵਰਾਜ ਜਦੋਂ ਆਪਣੀ ਪਹਿਲੀ ਝਲਕ ਆਪਣੀ ਮਾਂ ਦੀ ਦੇਖਦਾ ਤਾਂ ਉਹਦੇ ਪੈਰਾਂ 'ਚ ਡਿੱਗ ਜਾਂਦਾ। ਨਵਰਾਜ ਦੀ ਮਾਂ ਉਹਦੇ ਮਾਮੇ ਨੂੰ ਪੁੱਛਦੀ ਹੈ, ਮੁੰਡਾ ਕੌਣ ਆ? ਉਹ ਦੱਸਦਾ ਵੀ ਇਹ ਤੇਰਾ ਪੁੱਤ ਆ ਨਵਰਾਜ, ਜਿਹਨੂੰ ਤੂੰ 2-3 ਸਾਲ ਦਾ ਛੱਡ ਕੇ ਆਈ ਸੀ। ਤਾਂ ਭੁੱਬਾਂ ਮਾਰ ਕੇ ਨਵਰਾਜ ਨੂੰ ਪੈਰਾਂ 'ਚ ਉਠਾ ਕੇ ਤਾਂ ਉਹਦੀ ਮਾਂ ਵੀ ਉਹਨੂੰ ਜੱਫੀ 'ਚ ਲੈ ਲੈਂਦੀ ਆ। ਤਾਂ ਉਸ ਵਕਤ ਹਰ ਇੱਕ ਸ਼ਖਸ ਦੀਆਂ ਅੱਖਾਂ ਨਮ ਹੋ ਗਈਆਂ। ਉਹ ਮਾਮਾ ਵੀ ਰੋਣ ਲੱਗ ਗਿਆ, ਨਵਰਾਜ ਦੀ ਪਤਨੀ ਵੀ ਭੁੱਬਾਂ ਮਾਰ ਕੇ ਰੋਣ ਲੱਗ ਗਈ। ਨਵਰਾਜ ਫਿਰ ਇਹ ਕਹਿੰਦਾ ਵੀ ਬੀਬੀ ਮੈਂ ਤੇਰੇ ਕੋਲੇ ਆਇਆ ਜਾਇਆ ਕਰਨਾ। ਉਹ ਕਹਿੰਦੀ ਕੋਈ ਗੱਲ ਨਹੀਂ ਪੁੱਤ। ਇੱਥੇ ਇਹ ਗੱਲ ਵੀ ਆ ਕਿ ਨਵਰਾਜ ਦੀ ਦਾਦੀ ਨੇ ਇਹ ਕੁੜੱਤਣ ਰੱਖੀ, ਪਰ ਜਿੱਥੇ ਨਵਰਾਜ ਦੀ ਮਾਂ ਵਿਆਹੀ ਸੀ ਉਹ ਪਰਿਵਾਰ ਦੇ ਮਨ 'ਚ ਇਹ ਕੋਈ ਗੱਲ ਵੀ ਨਹੀਂ ਸੀ ਕਿ ਨਵਰਾਜ ਇੱਥੇ ਆਇਆ ਜਾਂ ਨਵਰਾਜ ਇਹ ਮਾਂ ਨੂੰ ਮਿਲਣ ਆਇਆ। ਉਹਨਾਂ ਨੇ ਕੋਈ ਇਸ ਬਾਰੇ ਦੋ ਰਾਏ ਨਹੀਂ ਰੱਖੀ ਜਾਂ ਇਹ ਗੱਲ ਦਾ ਕੋਈ ਗੁੱਸਾ ਨਹੀਂ ਮਨਾਇਆ, ਉਹਨਾਂ ਨੂੰ ਸਗੋਂ ਖੁਸ਼ੀ ਹੋਈ।
ਆਪਣੇ ਨਾਲੋਂ ਬਗਾਨਿਆਂ ਨੇ ਜ਼ਿਆਦਾ ਮੋਹ ਦਿੱਤਾ।
ਹਾਂ। ਤੇ ਫਿਰ ਉਹ ਘਰ ਦੇ ਵਿੱਚ ਪੁੱਤ ਦੀ ਥੋੜ ਸੀ ਤੇ ਇੱਥੇ ਪੁੱਤ ਮਿਲ ਗਿਆ ਸੀ। ਨਵਰਾਜ ਜਦੋਂ ਫੇਰ ਆਪਣੇ ਘਰੇ ਆਇਆ ਤਾਂ ਉਹਨੇ ਆਪਣੀ ਦਾਦੀ ਨੂੰ ਸਿੱਧਾ ਸਵਾਲ ਕੀਤਾ ਕਿ ਦਾਦੀ ਇਹ ਦੱਸ ਕਿ ਮੇਰੀ ਮਾਂ ਕਿੱਥੇ ਆ? ਦਾਦੀ ਨੇ ਫੇਰ ਗੱਲ ਗੋਲ-ਮੋਲ ਕਰਨ ਦੀ ਕੋਸ਼ਿਸ਼ ਕੀਤੀ, ਕਹਿੰਦਾ ਦਾਦੀ ਤੈਨੂੰ ਸਹੁੰ ਲੱਗੇ ਮੇਰੀ, ਝੂਠ ਨਾ ਬੋਲ। ਫਿਰ ਦਾਦੀ ਵੀ ਸਾਰਾ ਕੁਝ ਸੱਚ ਦੱਸਦੀ ਹੈ। ਨਵਰਾਜ ਦੱਸਦਾ ਹੈ ਕਿ ਮੈਂ ਮੇਰੀ ਮਾਂ ਨੂੰ ਮਿਲ ਕੇ ਆਇਆ। ਦਾਦੀ ਨੱਕ ਮੂੰਹ ਚੜਾਉਂਦੀ ਆ, ਬੋਲਦੀ ਆ। ਤਾਂ ਫੇਰ ਜਦੋਂ ਨਵਰਾਜ ਦੀਆਂ ਅੱਖਾਂ 'ਚ ਹੰਝੂ ਦੇਖਦੀ ਆ ਵੀ ਹੁਣ ਤਾਂ ਸਾਰਾ ਕੁਝ ਪਤਾ ਲੱਗ ਗਿਆ, ਹੁਣ ਤਾਂ ਸੱਚਾਈ ਸਾਰੀ ਪਤਾ ਲੱਗ ਗਈ, ਹੁਣ ਰਹਿ ਕੀ ਗਿਆ, ਤਾਂ ਦਾਦੀ ਵੀ ਮੰਨ ਜਾਂਦੀ ਆ। ਤਾਂ ਉਸ ਵਕਤ ਫਿਰ ਦਾਦੀ ਆਪਣੀ ਗਲਤੀ ਦਾ ਅਹਿਸਾਸ ਕਰਦੀ ਆ ਕਿ ਮੈਂ ਬਹੁਤ ਪਾਪਣ ਆ, ਮੈਂ ਮਾਂ ਪੁੱਤ ਦਾ ਵਿਛੋੜਾ ਪਵਾ ਕੇ ਰੱਖਿਆ। ਤਾਂ ਫਿਰ ਨਵਰਾਜ ਆਪਣੀ ਮਾਂ ਨਾਲ ਵੀ ਵਰਤਣ ਲੱਗਿਆ, ਨਵਰਾਜ ਉਹ ਆਪਣੀ ਭੈਣ ਨਾਲ ਵੀ ਵਰਤਣ ਲੱਗਿਆ। ਨਵਰਾਜ ਦੀ ਭੈਣ ਨਵਰਾਜ ਦੇ ਰੱਖੜੀ ਬੰਨ੍ਹਦੀ ਤੇ ਫਿਰ ਇਹ ਪਰਿਵਾਰ ਹਰਿਆ ਭਰਿਆ ਹੋਇਆ। ਨਵਰਾਜ ਦੀ ਦਾਦੀ ਇਹ ਗੱਲਾਂ ਦਾ ਬੋਝ ਲੈ ਕੇ ਇਸ ਦੁਨੀਆ ਤੋਂ ਤੁਰ ਗਈ। ਜਾਂਦੀ ਵਾਰ ਵੀ ਉਹਨੂੰ ਇਹੀ ਆਪਣੀ ਗਲਤੀ ਦਾ ਮਲਾਲ ਰਿਹਾ ਕਿ ਮੈਂ ਬਹੁਤ ਵੱਡੀ ਪਾਪਣ ਹਾਂ, ਮੈਂ ਵਿਛੋੜਾ ਪਵਾ ਕੇ ਰੱਖਿਆ ਮਾਂ ਪੁੱਤ ਦਾ। ਨਵਰਾਜ ਨੂੰ ਆਪਣੀ ਦਾਦੀ ਪ੍ਰਤੀ ਗੁੱਸਾ ਅਜੇ ਵੀ ਸੀ। ਉਹ ਕਹਿੰਦਾ ਕਿ ਇਹਦੀ ਵੀ ਮਜਬੂਰੀ ਆ, ਇਹਦੇ ਮੋਹ ਦੇ ਲਾਲਚ ਨੇ ਮੈਨੂੰ ਆਪਣੀ ਮਾਂ ਨਾਲੋਂ ਤੋੜਿਆ, ਇਹਨੇ ਸਿਰਫ ਆਪਣਾ ਸਵਾਰਥ ਦੇਖਿਆ। ਪਰ ਨਵਰਾਜ ਨੂੰ ਉਹਦਾ ਪਰਿਵਾਰ ਮਿਲ ਗਿਆ ਸੀ। ਨਵਰਾਜ ਦੀ ਮਾਂ ਨੇ ਉਹਦੇ ਨਾਲ ਫੋਨ ਤੇ ਗੱਲਾਂ ਕਰਿਆ ਕਰਨੀਆਂ, ਆਪਣੀ ਨੂੰਹ ਨਾਲ ਗੱਲਾਂ ਕਰਿਆ ਕਰਨੀਆਂ, ਤੇ ਉਹਨਾਂ ਦਾ ਇਸ ਕਦਰ ਮੋਹ ਪ੍ਰੇਮ ਰਿਹਾ।
ਵਾਹ, ਕਿੱਡੀ ਸੋਹਣੀ ਕਹਾਣੀ ਆ, ਭਾਵੁਕ ਵੀ ਕਰਦੀ ਆ, ਦਰਦਨਾਕ ਵੀ ਆ, ਪਰ ਅੰਤ ਬਹੁਤ ਸੁਖਾਂਤਕ ਹੁੰਦਾ। ਕਿਉਂਕਿ ਜੇ ਨਵਰਾਜ ਇੱਕ ਉਹ ਗੱਲ ਦੀ ਪੈਰਵੀ ਨਾ ਕਰਦਾ, ਪੜਤਾਲ ਨਾ ਕਰਦਾ, ਸ਼ਾਇਦ ਉਹ ਆਪਣੀ ਮਾਂ ਦੇ ਮੋਹ ਤੋਂ, ਆਪਣੀ ਮਾਂ ਤੋਂ ਵਾਂਝੇ ਰਹਿ ਜਾਂਦਾ।
ਸੋ ਇਹ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਹੁਤ ਸਾਰੀਆਂ ਕਹਾਣੀਆਂ ਸਾਡੇ ਸਮਾਜ ਦੇ ਵਿੱਚ ਹੁੰਦੀਆਂ ਨੇ ਤੇ ਇਹੋ ਜਿਹੀਆਂ ਕਹਾਣੀਆਂ ਬਹੁਤ ਸਾਰੇ ਸ਼ਖਸਾਂ ਦੀਆਂ ਹੋਣਗੀਆਂ ਜਿਨ੍ਹਾਂ ਨੇ ਇਹ ਕਹਾਣੀਆਂ ਆਪਣੇ ਅੰਦਰ ਸਮਾ ਲਈਆਂ, ਕਿਸੇ ਨੂੰ ਨਹੀਂ ਦੱਸੀਆਂ। ਜੇ ਤੁਹਾਡੀ ਵੀ ਕੋਈ ਐਸੀ ਕਹਾਣੀ ਹੈ ਜਿਹੜੀ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਥੱਲੇ ਇੱਕ ਇੰਸਟਾਗ੍ਰਾਮ ਆਈਡੀ ਦਾ ਲਿੰਕ ਆ, ਉਹਦੇ ਤੇ ਆਪਣੀ ਕਹਾਣੀ ਤੁਸੀਂ ਸਾਂਝੀ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਦੇਖਦੇ ਰਹੋ ਘੈਂਟ ਪੰਜਾਬੀ ਤੇ ਜਾਂਦੇ ਜਾਂਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਹਰ ਸ਼ੁੱਕਰਵਾਰ ਨੂੰ ਸਵੇਰੇ 10:30 ਵਜੇ ਤੁਸੀਂ ਇਹ ਕਹਾਣੀ YouTube ਘੈਂਟ ਪੰਜਾਬੀ ਚੈਨਲ ਤੇ ਸੁਣ ਸਕਦੇ ਹੋ। ਬਹੁਤ ਬਹੁਤ ਧੰਨਵਾਦ।